ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ ਸਾਰੇ ਜਣੇ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਹਾਂਜੀ, ਅੱਜ ਮੈਂ ਤੁਹਾਨੂੰ ਇੱਕ ਕਮੀਜ਼ ਦੀ ਕਟਿੰਗ ਕਰਨੀ ਦੱਸਦੀ ਆ। Lining ਵਾਲੀ ਕਮੀਜ਼ ਆ ਇਹ। ਉਹਦਾ ਤਰੀਕਾ ਕੀ ਆ? ਬਹੁਤ ਹੀ ਘੈਂਟ ਤਰੀਕਾ। ਜਿਹੜੀਆਂ ਭੈਣਾਂ ਕਹਿੰਦੀਆਂ ਸੀ ਤੁਸੀਂ ਬਹੁਤ ਔਖਾ ਕਮੀਜ਼ ਕਟਿੰਗ ਕਰਦੇ ਆ, ਕਰਨਾ ਦੱਸਦੇ ਹੋ ਜਾਂ ਇੱਦਾਂ ਇੱਦਾਂ ਹਨਾ ਕੁਝ ਵੀ, ਤਾਂ ਹੁਣ ਮੈਂ ਤੁਹਾਨੂੰ ਇੱਕ ਹੋਰ ਤਰੀਕੇ ਨਾਲ ਦੱਸਦੀ ਆ। ਪਹਿਲਾਂ ਆਪਾਂ ਕੀ ਕਰਨਾ, ਜਿਹੜਾ ਮੇਨ ਕੱਪੜਾ ਹੁੰਦਾ ਹਨਾ, ਉਹ ਆਪਾਂ ਮਤਲਬ ਕਿ ਉਤਾਰ ਲਿਆ ਸੀਗਾ ਆਪਣੀ ਲੈਂਥ ਵਗੈਰਾ ਤੇ ਘੇਰਾ ਵਗੈਰਾ ਜਿੰਨਾ ਆਪਾਂ ਨੂੰ ਚਾਹੀਦਾ ਸੀ। ਮੇਨ ਕੱਪੜਾ ਆਪਾਂ ਉਤਾਰ ਲਿਆ। ਮੈਂ ਇਹ ਜਿਹੜੀ ਕਟਿੰਗ ਹੈ ਪਹਿਲੀ ਵਾਰ ਕਰਨ ਲੱਗੀ ਹਾਂ, ਕਿਉਂਕਿ ਇੱਥੇ ਮੇਰੇ ਕੋਲ ਇੱਕ ਹੈਗੀ ਆ ਭੈਣ ਦਾ ਬੁਟੀਕ, ਉਹ ਮੈਂ ਕਰਦੀ ਦੇਖੀ ਸੀਗੀ ਪਰਸੋਂ। ਉਹ ਮੇਰੇ ਕੋਲ ਹੀ ਖੜੀ ਸੀ ਇੱਥੇ, ਮੇਰੇ ਕੋਲੇ ਖੜੀ ਖੜੀ ਨੇ ਉਹਨੇ ਕਮੀਜ਼ ਦੀ ਕਟਿੰਗ ਕੀਤੀ, ਤਾਂ ਮੈਂ ਉਹਨੂੰ ਕਿਹਾ ਯਾਰ ਵੈਸੇ ਤੇਰਾ ਤਰੀਕਾ ਵੀ ਸਹੀ ਆ ਤੇ ਪਰ ਮੈਂ ਇਹਦੀ ਵੀਡੀਓ ਜ਼ਰੂਰ ਪਾਉਂਗੀ। ਜਿਹੜੀਆਂ ਵੀ ਭੈਣਾਂ ਹਨਾ ਇਦਾਂ ਦੀ ਕਟਿੰਗ ਕਰਦੀਆਂ ਨੇ ਤਾਂ ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਪਹਿਲਾਂ ਆਪਾਂ ਕੀ ਕਰਨਾ, ਬੈਕ ਵਾਲਾ ਪੱਲਾ ਆਪਾਂ ਵਿਛਾ ਲੈਣਾ। ਫਿਰ ਉਸ ਤੋਂ ਬਾਅਦ ਆਪਾਂ ਕੀ ਕਰਨਾ, ਆ ਕੀ ਆ ਗਿਆ ਵੀ, ਇੱਕ ਆਪਾਂ Lining ਦਾ ਪੱਲਾ ਵਿਛਾ ਲੈਣਾ, ਠੀਕ ਹੈ। ਪਹਿਲਾਂ ਬੈਕ ਵਾਲਾ ਜਿਹੜਾ ਮੇਨ ਫੈਬਰਿਕ ਹੁੰਦਾ ਉਹਦਾ ਆਪਾਂ ਵਿਛਾ ਲੈਣਾ। ਵੈਸੇ ਮੈਂ ਇਦਾਂ ਦੀ ਕਦੇ ਵੀ ਕਟਿੰਗ ਨਹੀਂ ਕੀਤੀ, ਮੈਂ ਐਵੇਂ ਝੂਠ ਬੋਲਾਂ ਵੀ ਜਾਂ ਮੈਂ ਪਹਿਲਾਂ ਕਰਦੀ ਹਾਂ, ਨਹੀਂ, ਮੈਂ ਕਦੇ ਵੀ ਕਟਿੰਗ ਨਹੀਂ ਕੀਤੀ। ਦੇਖੋ, ਪਹਿਲਾਂ ਆਪਾਂ ਮੇਨ ਫੈਬਰਿਕ ਦਾ ਬੈਕ ਪੱਲਾ ਵਿਛਾ ਲਿਆ, ਫਿਰ ਉਹਦੇ ਉੱਪਰ ਆਪਾਂ ਇੱਕ Lining ਦਾ ਪੱਲਾ ਵਿਛਾ ਲਿਆ। ਮੈਂ ਕਿਹਾ ਚਲ ਮੈਂ ਵੀ ਇੱਕ ਵਾਰ ਕਟਿੰਗ ਕਰਕੇ ਦੇਖੂੰਗੀ, ਕਿਉਂਕਿ ਮੈਂ ਕਦੇ ਇਹ ਨਹੀਂ ਸੋਚਿਆ ਵੀ ਮੈਨੂੰ ਸਾਰਾ ਕੁਝ ਆਉਂਦਾ। ਮੈਂ ਹਜੇ ਵੀ ਸਿੱਖਦੀ ਹੀ ਰਹਿੰਦੀ ਹਾਂ, ਵੀ ਪਤਾ ਨਹੀਂ ਹੁੰਦਾ ਕਿਹਦੇ ਕੋਲੋਂ ਆਪਾਂ ਨੂੰ ਕਿਹੜੀ ਚੀਜ਼ ਸਿੱਖਣ ਨੂੰ ਮਿਲ ਜੇ। ਆ ਦੇਖੋ, ਪਹਿਲਾਂ ਆਪਾਂ ਬੈਕ ਪੱਲਾ ਵਿਛਾਇਆ ਮੇਨ ਫੈਬਰਿਕ ਦਾ, ਉਸ ਤੋਂ ਬਾਅਦ ਆਪਾਂ Lining ਵਾਲਾ ਪੱਲਾ ਵਿਛਾ ਲਿਆ, ਠੀਕ ਹੈ। ਉਸ ਤੋਂ ਬਾਅਦ ਕੀ ਕਰਨਾ ਜੀ, ਆਪਾਂ ਆਪਣਾ ਫਰੰਟ ਪੱਲਾ ਵਿਛਾ ਲੈਣਾ, ਉਵੇਂ ਸੇਮ ਹੀ ਅੱਧਾ ਇੰਚ ਰੱਖ ਕੇ। ਅੱਧਾ ਪੌਣਾ ਇੰਚ ਡਾਊਨ ਰੱਖਣਾ, ਜਿਵੇਂ ਆਪਾਂ ਉਵੇਂ ਰੱਖਣਾ ਆਪਾਂ ਫਰੰਟ ਵਾਲਾ ਪੱਲਾ। ਮੈਂ ਪਹਿਲੀ ਵਾਰ ਕਟਿੰਗ ਕਰਨ ਲੱਗੀ ਹਾਂ, ਕਿਤੇ ਕੁਝ ਗੜਬੜ ਨਾ ਹੋ ਜੇ, ਬਾਬਾ ਜੀ ਮਿਹਰ ਕਰਿਓ।
ਹੁਣ ਆਪਾਂ ਕੀ ਕਰਨਾ, ਇਹਦੇ ਉੱਪਰ ਆਪਾਂ Lining ਵਿਛਾ ਲੈਣੀ ਆ। ਇਹ ਵੀਡੀਓ ਪਤਾ ਨਹੀਂ ਕਿੰਨਾ ਭੈਣਾਂ ਲਈ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈ ਨਾ, ਕਿਉਂਕਿ ਇਹ ਮੇਰਾ ਵੀ ਪਹਿਲੀ ਵਾਰ ਹੀ ਐਕਸਪੀਰੀਅੰਸ ਰਹੂਗਾ ਵੀ ਇਹ ਕਿੱਦਾਂ ਦੀ ਕਟਿੰਗ ਹੁੰਦੀ ਆ, ਸੌਖੀ ਹੁੰਦੀ ਆ ਜਾਂ ਔਖੀ ਹੁੰਦੀ ਆ। ਕਿਉਂਕਿ ਮੈਨੂੰ ਉਹ ਭੈਣ ਕਹਿੰਦੀ ਵੀ ਮੈਂ ਤਾਂ ਫਟਾਫਟ ਕਰਕੇ ਐਵੇਂ ਕੱਢ ਕੇ ਕਟਿੰਗ ਕਰਕੇ ਨਿਬੇੜਦੀ ਆ ਕੰਮ, ਵੀ ਤੂੰ ਜ਼ਿਆਦਾ ਮੱਥਾ ਮਾਰਦੀ ਆ। ਕਿਉਂਕਿ ਯਾਰ ਮੈਂ ਸ਼ੁਰੂ ਤੋਂ ਹੀ ਉਦਾਂ ਹੀ, ਸੌਰੀ, ਇੱਕ ਮੈਨੂੰ ਕਿਸੇ ਭੈਣ ਨੇ ਕਿਹਾ ਸੀ ਤੁਸੀਂ ਵੀਡੀਓ 'ਚ ਯਾਰ ਯਾਰ ਨਾ ਬੋਲਿਆ ਕਰੋ, ਕੁੜੀਆਂ ਦੇ ਮੂੰਹ 'ਚੋਂ ਫੱਬਦਾ ਨਹੀਂ। ਓਕੇ ਜੀ, ਅੱਜ ਤੋਂ ਬਾਅਦ ਮੈਂ ਕੰਟਰੋਲ ਰੱਖਿਆ ਕਰੂੰ ਆਪਣੀ ਜੀਭ ਤੇ, ਹਨਾ। ਆ ਜੋ ਐਕਸਟਰਾ ਹੈਗਾ ਇਹਦੀ ਆਪਾਂ ਕਟਿੰਗ ਕਰ ਲਵਾਂਗੇ। ਓਹੋ, ਲਓ ਜੀ, ਹੁਣ ਆਪਾਂ ਕੀ ਕਰਨਾ, ਹੁਣ ਮੈਂ ਪਹਿਲਾਂ ਦੇਖਾਂ ਮੇਰੀ ਵੀਡੀਓ ਸਹੀ ਬਣ ਰਹੀ ਆ। ਹਾਂਜੀ, ਵੀਡੀਓ ਆਪਣੀ ਘੈਂਟ ਬਣ ਰਹੀ ਆ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦਾ teera ਮੋਢਾ ਦੇਖਣਾ। ਇਹਦਾ ਦਾ ਨਾਪ ਹੈਗਾ ਤੇਈ ਇੰਚ ਛਾਤੀ, ਸਾਢੇ ਇੱਕੀ ਇੰਚ ਕਮਰ ਤੇ ਚੌਵੀ ਇੰਚ ਹਿੱਪ। ਜਿਹੜਾ ਜਿਹੜਾ ਦਾ ਇਹ ਨਾਪ ਆ ਉਹ ਵੀਡੀਓ ਪੂਰੇ ਧਿਆਨ ਨਾਲ ਦੇਖਿਓ। ਆਪਾਂ ਰੱਖਾਂਗੇ ਬੈਕ ਵਾਲਾ ਗਲਾ ਹੈਗਾ ਇਹਨਾਂ ਦਾ ਛੇ ਇੰਚ, ਆਪਾਂ ਸੱਤ ਇੰਚ ਦਾ teera ਲਾਵਾਂਗੇ ਕਿਉਂਕਿ ਥੋੜਾ ਹੈਲਦੀ ਨਾਪ ਆ। ਸੱਤ ਇੰਚ ਇੱਥੋਂ ਚੌੜਾਈ ਰੱਖਾਂਗੇ ਆਪਾਂ ਤੇ ਸਾਢੇ ਛੇ ਇੰਚ ਆਪਾਂ ਨੀਚੇ ਤੋਂ ਰੱਖਾਂਗੇ। ਫਿਰ ਆਪਾਂ ਇਹਨਾਂ ਨੂੰ ਐਵੇਂ ਕਰਕੇ ਮਿਲਾ ਲਵਾਂਗੇ। ਤੇਈ ਇੰਚ ਛਾਤੀ ਆ, ਤੇਈ ਇੰਚ ਛਾਤੀ ਵਾਲੀ ਜਿਹੜੀ ਆਪਾਂ ਇਹ ਕਾਟ ਆ ਜੀ ਉਹ ਆਪਾਂ ਪਾਵਾਂਗੇ ਤਿੰਨ ਇੰਚ। ਕਿਉਂ ਹਲਦਾ? ਤੇ ਜਿਹੜਾ ਇਹਨਾਂ ਦਾ ਸਾਹਮਣਾ ਹੋਊਗਾ ਜਿਹਨੂੰ ਆਪਾਂ ਫਰੰਟ ਪੱਲਾ ਕਹਿੰਦੇ ਆ, ਉਹ ਹੈਗੀ ਇਹਨਾਂ ਦੀ ਪੰਦਰਾਂ ਇੰਚ ਤੇ, ਤੇ ਉਹ ਇੱਥੇ ਪਾਵਾਂਗੇ ਆਪਾਂ ਅੱਧਾ ਇੰਚ ਦੀ। ਤੇ ਪਲੇਟਾਂ, ਕਈ ਭੈਣਾਂ ਦੇ ਸਵਾਲ ਸੀ ਵੀ ਫੁੱਲ ਹੈਂਡ ਵਰਕ ਵਾਲੇ ਸੂਟ ਤੇ ਆਪਾਂ ਪਲੇਟਾਂ ਪਾ ਸਕਦੇ ਆ ਜਾਂ ਨਹੀਂ ਪਾ ਸਕਦੇ, ਹਨਾ। ਪਲੇਟ ਇਹਨਾਂ ਦੀ ਹੈਗੀ ਜੀ ਗਿਆਰਾਂ ਇੰਚ ਤੇ ਚੌੜਾਈ ਹੈਗੀ ਅੱਠ ਇੰਚ, ਸਾਢੇ ਗਿਆਰਾਂ ਰੱਖਾਂਗੇ ਆਪਾਂ। ਨਿਸ਼ਾਨ ਆਪਾਂ ਕਟਿੰਗ 'ਚ ਜ਼ਰੂਰ ਲਾ ਲਾਂਗੇ, ਜੇ ਪਈਆਂ ਤਾਂ ਆਪਾਂ ਪਾ ਦਾਂਗੇ ਕਿਉਂਕਿ ਪਲੇਟਾਂ ਨਾਲ ਫਿਟਿੰਗ ਸੋਹਣੀ ਆ ਜਾਂਦੀ ਹੈ, ਨਹੀਂ ਫਿਰ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ। ਤੇ ਨਾ ਪਈਆਂ ਤੇ ਇਹਦੇ ਵਿੱਚ ਕੋਈ ਐਡਾ ਵੱਡਾ ਇਸ਼ੂ ਨਹੀਂ ਹੁੰਦਾ, ਆਪਾਂ ਕਸਟਮਰ ਨੂੰ ਕਹਿ ਸਕਦੇ ਹਾਂ ਵੀ ਜੇ ਉਹ ਚਾਹੁੰਦਾ ਵੀ ਆਪਾਂ ਵਰਕ ਪੱਟ ਕੇ ਪਲੇਟਾਂ ਪਾ ਦਈਏ ਤਾਂ ਆਪਾਂ ਪਾ ਦਿੰਨੇ ਹੁੰਦੇ ਹਾਂ। ਜੇ ਉਹ ਕਹਿੰਦੇ ਵੀ ਨਹੀਂ ਸਾਡਾ ਵਰਕ ਖਰਾਬ ਨਹੀਂ ਹੋਣਾ ਚਾਹੀਦਾ, ਹਨਾ, ਫਿਰ ਆਪਾਂ ਪਲੇਟਾਂ ਨਹੀਂ ਪਾਉਂਦੇ, ਐਡਾ ਕੋਈ ਵੱਡਾ ਇਸ਼ੂ ਨਹੀਂ ਹੁੰਦਾ। ਤੇ ਆਹ ਵਾਲੀ ਪਲੇਟ ਦੀ ਚੌੜਾਈ ਆਪਾਂ ਰੱਖਾਂਗੇ ਜੀ ਇਹਨਾਂ ਦੀ ਪੌਣੇ ਤਿੰਨ ਇੰਚ, ਇਹਨਾਂ ਦੇ ਵਰਕ ਹੈ ਵੈਸੇ ਬਹੁਤ ਹੈਵੀ। ਇੱਥੋਂ ਰੱਖਾਂਗੇ ਆਪਾਂ ਦੋ ਇੰਚ। ਤੇ ਆਹ ਵਾਲਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ ਵੀ ਆਪਾਂ ਕਿਵੇਂ ਰੱਖਦੇ ਹੁੰਦੇ ਆ। ਹੁਣ ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੀ ਆ, ਸਹੀ ਕਰ ਰਹੀ ਹਾਂ ਨਾ ਇੱਕ ਪਹਿਲਾਂ, ਕਿਉਂਕਿ ਮੈਂ ਉਹ ਨਹੀਂ ਕਰਦੀ ਹੁੰਦੀ। ਮੈਂ ਤੁਹਾਨੂੰ ਇਹ ਦੱਸ ਰਹੀ ਵੀ ਮੈਂ ਪਹਿਲੀ ਵਾਰ ਹੀ ਇਦਾਂ ਦੀ ਕਟਿੰਗ ਕਰਨ ਲੱਗੀ ਹਾਂ, ਕਿਉਂਕਿ ਮੈਂ ਕਦੇ ਇਦਾਂ ਦੀ ਕਟਿੰਗ ਨਹੀਂ ਕੀਤੀ ਹੈਗੀ। ਉਹਨੂੰ ਮੈਂ ਪੁੱਛਿਆ ਸੀ ਵੀ ਇਹ ਤੁਸੀਂ ਕਿੱਥੋਂ ਸਿੱਖੀ ਆ, ਉਹ ਮੈਨੂੰ ਕਹਿੰਦੀ ਮੈਂ ਸ਼ੁਰੂ ਤੋਂ ਹੀ ਇਦਾਂ ਕਰਦੀ ਹਾਂ। ਹੁਣ ਆ ਮੂਰਲਾ ਹੋ ਗਿਆ, ਆ ਵੀ ਮੂਰਲਾ ਹੋ ਗਿਆ, ਠੀਕ ਹੈ। ਓਹੋ, ਕਿੱਧਰ ਘੁੱਕਦਾ। ਬਾਕੀ ਜਿਹਨੂੰ ਮੇਰੀ ਵੀਡੀਓ ਘੈਂਟ ਲੱਗਦੀ ਹੈ ਨਾ, ਕੁਝ ਸਿੱਖਣ ਨੂੰ ਜੇ ਤੁਹਾਨੂੰ ਕੁਝ ਮਿਲਦਾ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਫਿਰ ਮੈਨੂੰ ਵੀ ਐਨਰਜੀ ਮਿਲਦੀ ਰਹਿੰਦੀ ਆ। ਨਹੀਂ ਫਿਰ ਮੈਨੂੰ ਆਇਆ ਹੁੰਦਾ ਵੀ ਛੱਡ ਖੜਾ, ਕੀ ਵੀਡੀਓ ਬਣਾਉਣੀ ਆ। ਬਾਕੀ ਆਪਾਂ ਪਲੇਟਾਂ ਦੇ ਨਿਸ਼ਾਨ ਲਾ ਲਵਾਂਗੇ ਹਨਾ। ਵੈਸੇ ਪਲੇਟਾਂ ਦੇ ਨਿਸ਼ਾਨ ਇਹ ਮੈਂ ਕੱਲੀ Lining Lining 'ਚ ਹੀ ਲਾਉਣੀ ਸੀ ਹਨਾ। ਹਾਂ, ਪਲੇਟਾਂ ਦੇ ਨਿਸ਼ਾਨ ਆਪਣੇ ਨਿਕਲਿਆ ਆ, ਆ ਕਿ ਨਿਕਲੇ ਵਿੱਚੋਂ। ਲਓ ਜੀ, ਆਪਣੀ ਹੁਣ ਇਹ ਕਟਿੰਗ ਗਈ ਆ ਹੋ, ਤੇ ਹੁਣ ਆਪਾਂ Lining ਅਟੈਚ ਕਰਾਂਗੇ ਹਨਾ। ਇਹ ਤਾਂ ਆਪਾਂ ਮਸ਼ੀਨ ਤੇ ਜਾ ਕੇ ਕਰਾਂਗੇ।